ਸਤਿ ਸ਼੍ਰੀ ਅਕਾਲ ਜੀ। ਅੱਜ dharti tv ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਔਰ ਅਸੀਂ ਪਹੁੰਚੇ ਹਾਂ sasrali colony ਔਰ ਬੂਥਗੜ੍ਹ ਇਲਾਕਾ ਜੋ ਹੈ ਲੁਧਿਆਣੇ ਦਾ, ਉਸ ਜਗ੍ਹਾ ਤੇ ਪਹੁੰਚੇ ਔਰ ਪਿੱਛੇ ਤੁਸੀਂ ਦੇਖ ਰਹੇ ਆ ਕਿ ਜੋ ਨਾਜ਼ੁਕ ਹਾਲਾਤ ਬਣੇ ਹੋਏ ਆ satluj ਦਰਿਆ ਦੇ। ਸੋ ਪਿੰਡ ਨਿਵਾਸੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ ਇਹਨਾਂ ਨਾਲ। ਭਾਜੀ, ਇੱਥੇ ਦਾ ਕੀ ਮਾਹੌਲ, ਕਿੱਦਾਂ, ਕੀ ਸਿਸਟਮ ਇੱਧਰ ਦਾ ਬਣਿਆ ਹੋਇਆ?
ਮਾਹੌਲ ਭਾਜੀ ਤੁਹਾਡੇ ਸਾਹਮਣੇ ਆ, ਤੁਸੀਂ ਆਪ ਹੀ ਦੇਖ ਸਕਦੇ ਆ।
ਹਾਂਜੀ।
10 ਦਿਨ ਹੋ ਗਏ ਸਾਨੂੰ ਇੱਥੇ ਲੱਗਿਆ ਨੂੰ, ਪ੍ਰਸ਼ਾਸਨ ਇੱਥੇ ਆਈ ਜਾਂਦਾ, ਫੋਟੋ ਖਿਚਾ ਖਿਚਾ ਕੇ ਜਾਈ ਜਾਂਦਾ।
ਕੋਈ ਸਹਾਇਤਾ ਕੋਈ ਨਹੀਂ ਆ?
ਕੋਈ ਸਹਾਇਤਾ ਕਰਦੇ ਆ ਭਾਜੀ, ਨਾਰਮਲ ਸਹਾਇਤਾ। ਸਹਾਇਤਾ ਕੀ ਕਰਨੀ ਹੈ?
ਅੱਛਾ ਜੀ।
ਸਹਾਇਤਾ ਕਰਨੀ ਆ ਚੱਜ ਨਾਲ ਕਰਾਉਣ। ਜਦੇ ਅਸੀਂ ਕਹਿੰਦੇ ਆ ਬਾਈ ਇਹਨੂੰ ਰੋਕ ਲਓ, ਉਹਦੇ ਕਹਿੰਦੇ ਆ ਭਾਈ ਇਹ ਬਹੁਤ ਦੂਰ ਆ। ਹੁਣ ਉਹ ਸਾਨੂੰ ਕਹਿੰਦਾ ਰੋਕੋ, ਹੁਣ ਅਸੀਂ ਉਹਨਾਂ ਨੂੰ ਕਹਿੰਦੇ ਬਹੁਤ ਦੂਰ ਆ ਇਹ, ਹੁਣ ਕਹਿੰਦੇ ਰੋਕ ਰਹੇ ਆ।
ਤੇ ਹੁਣ ਜਿਹੜੇ ਬੰਨ ਬਣਾਉਣ ਦੀ ਹੁਣ ਜੋ ਕੰਮ ਚੱਲ ਰਿਹਾ ਆ, ਇਹ ਕਿਹਦੇ ਵੱਲੋਂ, ਪ੍ਰਸ਼ਾਸਨ ਵੱਲੋਂ ਜਾਂ ਪਿੰਡ ਵਾਸੀ?
ਭਾਜੀ ਸਾਰੇ ਪਿੰਡਾਂ ਦੇ ਮੁੰਡੇ ਆ ਇਹ, ਜਿਹੜੇ ਜਿਹੜੇ ਸਾਡੇ ਇੱਥੇ ਨਾਲ ਦੇ ਪਿੰਡ ਆ ਨਾ, ਇਹ ਸਾਰੇ ਨਾਲ ਦੇ ਪਿੰਡਾਂ ਦੇ ਆ। ਇੱਥੇ ਦੇਖੋ ਵੀ ਪ੍ਰਸ਼ਾਸਨ ਦਾ ਬੰਦਾ ਉਹ ਵੀਰਾ ਘੁਮਾਓ ਕੈਮਰਾ। ਜੇ ਦੀ ਸੁਣੋ ਮੇਰੀ ਗੱਲ, ਅਸੀਂ ਇਹਨਾਂ ਤੋਂ ਜਾਲ ਲੈ ਕੇ ਚੱਕ ਕੇ ਉੱਧਰਲੀ ਸਾਈਡ ਅੰਕਿਤ ਜੇਈ ਆ।
ਕਿੰਨੇ ਜੀ?
ਅਸੀਂ ਜਦੋਂ ਜਾਲ ਲੈ ਕੇ ਆਏ, ਸਾਨੂੰ ਕਹਿੰਦਾ ਤੁਸੀਂ ਕਿਹਦੀ ਪਰਮਿਸ਼ਨ ਤੋਂ ਕਹਿੰਦਾ ਜਾਲ ਉੱਧਰ ਚੱਕ ਕੇ ਲੈ ਕੇ ਆਏ ਆ। ਹੁਣ ਉਹੀ ਜੇਈ ਨੂੰ ਉੱਥੇ ਬੁਲਾਓ ਤੇ ਉਹਨੂੰ ਪੁੱਛੋ ਵੀ ਆਹ ਕੀ ਹੋ ਰਿਹਾ ਹੁਣ। ਇਹ ਹੁਣ ਦਰਿਆ ਉੱਥੇ ਆ ਗਿਆ ਤੇ ਹੁਣ ਕਿਉਂ ਅਸੀਂ ਕਰਦੇ ਆ।
ਕਿੰਨੀ ਭਾਜੀ?
ਉਸ ਬਾਈ ਨੂੰ ਇਹ ਵੀ ਕਿਹਾ ਸੀ, ਮੈਂ ਕਿਹਾ ਜਾਲ ਇੱਥੇ ਹੀ ਲਾਣੇ ਆ ਬਾਈ, ਕਿਤੇ ਘਰੇ ਥੋੜ੍ਹੀ ਲੈ ਕੇ ਚੱਲੇ ਆ। ਉਹਨੇ ਵੀਰੇ ਉੱਥੇ ਬੰਦੇ ਸਾਡੇ ਘਰ ਰੋਕ ਕੇ ਗਿਆ ਵਾ। ਹੁਣ ਉਹਨੂੰ ਬੁਲਾਓ ਜੇਈ ਨੂੰ ਤੇ ਉਹਨੂੰ ਪੁੱਛੋ, ਉਹ ਜੇਈ ਇੱਥੇ ਹੀ ਖੜਾ ਵਾ, ਉਹਨੇ ਆਹ ਮੁੰਡੇ ਕਿੰਨੇ ਵੀ ਖੜੇ ਆ, ਪੁੱਛ ਲਏ ਉਹਨੂੰ, ਇੱਕ ਡੰਡਾ ਨਹੀਂ ਜੇ ਫੜਾਇਆ ਹੋਵੇ ਉਹਨੂੰ।
ਤੇ ਜਿਹੜੀ ਪ੍ਰਸ਼ਾਸਨ ਦੀ ਮਿਲਟਰੀ ਆ ਰਹੀ ਆ, ਮਿਲਟਰੀ ਵੱਲੋਂ ਕੀ ਕਾਰਵਾਈ ਕੀਤੀ
ਮਿਲਟਰੀ ਵੀਰੇ ਲੱਗੀ ਹੋਈ ਆ, 10 ਬੰਦੇ ਮਿਲਟਰੀ ਦੇ, ਮਿਲਟਰੀ ਲੱਗੀ ਹੋਈ ਉੱਥੇ, ਉਹ ਆਪਣਾ ਕੰਮ ਕਰ ਰਹੇ ਆ। ਪ੍ਰਸ਼ਾਸਨ ਆਉਂਦਾ ਵਾ ਐ ਕਰਕੇ ਆਪਦਾ ਮਾੜਾ ਮੋਟਾ ਕਰਕੇ ਜੀ ਫੋਟੋ ਖਿਚਾ ਕੇ ਚੱਲ ਜਾਂਦੇ ਆ।
10 ਬੰਦੇ ਦਾ ਕੰਮ ਥੋੜਾ ਹੈ। ਮੁੰਡੀਆ ਸਾਹਿਬ ਆਏ ਸਵੇਰੇ,
ਮੰਤਰੀ ਸਾਹਿਬ ਆਉਂਦੇ ਆ, ਚਾਰ ਥੱਲੇ ਰੱਖੇ ਕੱਪੜੇ ਐ ਲਪੇਟ ਜਿਵੇਂ ਸਾਰੇ ਦਿਹਾੜੀ ਉੱਥੇ ਲੱਗੇ ਆ, ਜਿਵੇਂ ਸਾਰਾ ਬੰਨ ਉਹਨਾਂ ਲਾਇਆ ਹੁੰਦਾ।
ਜਿੱਦਾਂ ਸਾਰੇ ਬੰਨ ਉਹਨਾਂ ਨਾਲ ਲਾਇਆ ਹੁੰਦਾ।
ਆਹ ਕੰਮ ਇੱਥੇ ਪ੍ਰਸ਼ਾਸਨ ਦਾ, ਜਿਹੜੇ ਮੰਤਰੀ ਆਉਂਦੇ ਆ, ਸ਼ੋਅ ਆਫ ਆ ਵੀਰੇ, ਸ਼ੋਅ ਆਫ ਇੱਥੇ,
ਦੇਖੋ, ਸ਼ੋਅ ਆਫ ਨਹੀਂ ਚਾਹੀਦਾ, ਸੱਚਾਈ ਚਾਹੀਦੀ ਸਾਨੂੰ ਉੱਥੇ।
ਆ ਵੀਰੇ ਨੂੰ ਪੁੱਛ, ਸਾਰਾ ਕੁਝ ਦੱਸ ਦੂਗਾ।
ਸ਼ੋਅ ਆਫ ਆ ਸਾਰਾ ਕੁਝ ਇੱਥੇ। ਜਿਹੜਾ ਕੰਮ ਕਰਦੇ ਉਹ ਸਾਰੇ ਪਿੰਡ ਦੇ ਮੁੰਡੇ ਕਰ ਰਹੇ ਆ, ਹੋਰ ਕੋਈ ਨਹੀਂ ਲੱਗਿਆ ਹੋਇਆ ਇੱਥੇ, ਇਹ ਪਿੰਡਾਂ ਦੇ ਮੁੰਡੇ ਆ
ਦੱਸ ਰਿੰਕੂ ਦਾ।
ਦਰਿਆ ਦਾ ਕਿੰਨਾ ਚਿਰ ਹੋ ਗਿਆ ਦਰਿਆ ਇੱਧਰ ਨੂੰ ਵੱਧ?
ਬਾਈ। ਇਹ ਮੇਰੇ ਹਿਸਾਬ ਨਾਲ ਨਾ 10ਵਾਂ 11ਵਾਂ ਦਿਨ ਅੱਜ
10 ਦਿਨ ਹੋ ਗਏ।
ਹਾਂਜੀ
ਇਹ ਹੈ ਨਾ। ਤੁਸੀਂ ਇੱਧਰ ਕੈਮਰਾ ਮਾਰ ਲਓ, ਜਿੱਥੇ ਉਹ ਢਿੱਗਾਂ ਦੇਣੀ ਹੈ ਨਾ, ਇਹ
ਹਾਂਜੀ
ਉੱਥੋਂ ਆਇਆ ਜੀ,
ਉੱਥੇ ਤੱਕ ਸੀਗੇ ਖੇਤ, ਇਹ
ਹਾਂਜੀ।
ਉੱਥੇ ਤੱਕ ਭੇਜੇ ਹੋਏ ਜੀ।
ਖੇਤ ਇੱਥੇ ਤੱਕ ਆ ਗਿਆ, ਠੀਕ ਆ।
100 ਏਕੜ ਹੈਗੀ ਬਈ, 100 ਏਕੜ।
ਮੰਨ ਕੇ ਚਲੋ ਇੱਥੇ ਹੁਣ ਸਾਰੇ ਮੁੰਡੇ ਲੱਗੇ ਹੋਏ ਆ ਪਿੰਡਾਂ ਦੇ, ਠੀਕ ਆ, ਤੇ ਅੱਜ ਲੱਗੇ ਹੋਏ ਆ, ਰਾਤ ਨੂੰ ਉੱਥੇ ਆਣਾ ਨਹੀਂ ਕਿਸੇ ਨੇ, ਤੇ ਰਾਤ ਨੂੰ ਜੇ ਬੰਨ ਟੁੱਟ ਗਿਆ ਫੇਰ ਪ੍ਰਸ਼ਾਸਨ ਕੀ ਕਰੂਗਾ, ਦੱਸੋ ਮੈਨੂੰ
ਮਤਲਬ ਕੋਈ ਪ੍ਰਸ਼ਾਸਨ ਵੱਲੋਂ ਕਿਸੇ ਤਰੀਕੇ ਦੀ ਹੈਲਪ?
ਵੀਰੇ। ਕੀ ਆ, ਇੱਕ ਮਿੰਟ, ਇੱਧਰ ਵੀ ਕੈਮਰਾ ਘੁਮਾ ਲਾ ਮੇਰਾ ਭਰਾ। ਉਹ ਬੰਨ ਉੱਥੇ ਲਾਉਣ ਲੱਗ ਗਏ ਵੀ ਇਹਦੀ ਤਾਂ ਮਜ਼ਬੂਤੀ ਕਰ ਲਓ ਯਾਰ ਤੁਸੀਂ ਉੱਧਰ ਦੂਜਾ ਬੰਨ ਲਾਉਣ ਲੱਗ ਗਏ ਆ।
ਪਿੱਛੇ ਪਿੱਛੇ ਕੀ ਕਰਨਾ ਵਾ, ਮੂਹਰੇ ਦੇਖਣਾ ਆਪਾਂ।
ਉੱਥੇ ਕੀ ਕਰਨਾ ਵਾ? ਜਦ ਉੱਥੋਂ ਹੀ ਰੋਡ ਬਣ ਗਈ, ਜਦ ਇੱਥੋਂ ਰੋਡ ਬਣ ਗਈ ਬੰਨ ਦੀ, ਉਹ ਰੁਕ ਜੂਗਾ?
ਇਹਨਾਂ ਨੂੰ ਪਤਾ ਹੀ ਆ ਵੀ ਇਹ ਟੁੱਟਣਾ ਹੀ ਆ।
ਇਹ ਸਦੀਆਂ ਤੋਂ ਬੰਨ ਆ, ਸਾਡੇ ਬਾਬੇ ਦਾਦਿਆਂ ਦਾ ਬੰਨ ਆ, ਠੀਕ ਆ। ਜਿੱਦਾਂ ਇਹ ਬੰਨ ਇਹ ਜੇ ਇਹ ਟੁੱਟ ਗਿਆ ਫਿਰ ਉਹ ਨਵਾਂ ਬੰਨ ਰੋਕ ਲੈਣਗੇ?
ਨਾ ਪ੍ਰਸ਼ਾਸਨ ਨੇ ਕੋਈ ਮਿੱਟੀ ਦਾ ਕੋਈ ਪ੍ਰਬੰਧ ਕਰਿਆ ਨਾ ਕੋਈ, ਸਾਰੇ ਟਿੱਪਰਾਂ ਵਾਲੇ ਲਿਆ ਕੇ ਮਿੱਟੀ ਸੱਟ ਕੇ ਜਾ ਰਹੇ ਨੇ।
ਮਿੱਟੀ ਸਾਰੇ ਟਿੱਪਰਾਂ ਵਾਲੇ ਆ ਰਹੇ ਆ ਵੀਰੇ, ਵੀਰੇ
ਮਤਲਬ ਜੋ ਵੀ ਆ ਸਾਰੇ ਆਪਣੇ ਆਪਣੇ ਰਲ ਕੇ ਕਰ ਰਹੇ ਨੇ।
ਰਲ ਕੇ ਹੋ ਰਿਹਾ
ਰਲ ਕੇ ਪਿੰਡਾਂ ਵਾਲੇ।
ਕੀ ਹੋ ਰਿਹਾ, ਹੋਰ ਕੁਝ ਨਹੀਂ ਹੋ ਰਿਹਾ।
ਜਿਹੜਾ ਰੇਤਾ ਮਿੱਟੀ ਆ ਰਿਹਾ, ਉਹ ਮੁੰਡੇ ਜਿਹੜੇ ਟਿੱਪਰ ਵਾਲੇ ਸੀ ਉਹੀ ਲੈ ਕੇ ਆ ਰਹੇ ਆ। ਉਹਨਾਂ ਦੇ ਟਿੱਪਰ ਲੈ ਕੇ ਉੱਥੇ ਮੁੰਡੇ ਦਾ ਟਿੱਪਰ ਪਲਟ ਗਿਆ, ਕੋਈ ਗਿਆ ਨਹੀਂ ਸਿੱਧਾ ਕਰਾਉਣ, ਆਪ ਕੀਤਾ ਅਗਲੇ ਮਸ਼ੀਨਾਂ ਬੁਲਾ ਕੇ।
ਉਹਦਾ ਨੁਕਸਾਨ ਸਾਰਾ ਹੋਇਆ, ਉਹ ਕੌਣ ਆ ਦੱਸੋ ਜੀ?
ਉਹਦਾ ਨੁਕਸਾਨ ਹੋ ਗਿਆ, ਕੋਈ ਭਰੂਗਾ ਹਰਜਾਨਾ ਉੱਥੇ?
2-4 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਉਹਦਾ।
ਇੱਥੇ ਵੀਰੇ ਕੋਈ ਨਹੀਂ, ਸਤਿ ਸ੍ਰੀ ਅਕਾਲ ਆ, ਐ ਕਰਕੇ ਫੋਟੋਆਂ ਖਿਚਾ ਕੇ ਕੱਛਾਂ 'ਚ ਹੱਥ ਲੈ ਕੇ ਚੱਲ ਜਾਂਦੇ ਆ, ਬਸ ਸਤਿ ਸ੍ਰੀ ਅਕਾਲ ਜੀ ਆਹ ਕੰਮ ਇੱਥੇ।
ਆਂਦੇ ਆ ਭਾਜੀ, ਦੋ ਗਨਮੈਨ ਪਿੱਛੇ, ਦੋ ਅੱਗੇ, ਫੋਟੋ ਖਿੱਚਣੀ ਬਸ।
ਠੀਕ। ਸੋ ਤੁਸੀਂ ਦੇਖ ਰਹੇ ਆ ਕਿ ਜਿਹੜੀ ਅੱਜ ਦੀ ਮਾਹੌਲ ਜੋ ਹੈਗਾ, ਪ੍ਰਸ਼ਾਸਨ ਵੱਲੋਂ ਵੀ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਿਸੇ ਤਰੀਕੇ ਦਾ ਕੋਈ ਵੀ ਜਿਹੜਾ ਕੋਈ ਹੈਲਪ ਨਹੀਂ ਕੀਤੀ ਜਾ ਰਹੀ ਔਰ ਜੋ ਵੀ ਕੀਤਾ ਜਾ ਰਿਹਾ, ਜੋ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਆ ਜਾਂ ਜੋ ਵਸਨੀਕ ਆ, ਉਹਨਾਂ ਵੱਲੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ। ਸੋ ਤੁਹਾਨੂੰ ਇਹ ਵੀ ਦਿਖਾ ਰਹੇ ਆ ਕਿ ਦੂਜੇ ਪਾਸੇ ਜੋ 100-150 ਮੀਟਰ ਦੂਰ ਪ੍ਰਸ਼ਾਸਨ ਵੱਲੋਂ ਇੱਕ ਨਵਾਂ ਬੰਨ੍ਹ ਬਣਾਇਆ ਜਾ ਰਿਹਾ ਆ, ਉਹ ਤੁਸੀਂ ਦੇਖ ਸਕਦੇ ਆ। ਪਿੰਡ ਦੇ ਲੋਕ ਇਸ ਚੀਜ਼ ਤੋਂ ਵੀ ਖਫਾ ਆ ਕਿ ਜੇ ਬੰਨ੍ਹ ਦੀ ਮਜ਼ਬੂਤੀ ਕਰਨੀ ਤਾਂ ਘੱਟੋ ਘੱਟ ਇਸੇ ਬੰਨ੍ਹ ਦੀ ਕੀਤੀ ਜਾਵੇ। ਸੋ ਤੁਹਾਨੂੰ ਨਾਲ ਨਾਲ ਅਸੀਂ ਅਪਡੇਟ ਦਿੰਦੇ ਰਵਾਂਗੇ।
ਉਹ ਬਾਬਾ ਜੀ ਤਾਰ ਬਹੁਤ ਆ, ਹੁਣ ਤਿੰਨ ਤਾਂ ਜਮਾ ਹੀ ਇੰਨੀ ਕੁ ਰਹਿ ਜਾਣੀ ਆ।
ਜਾਵੇ ਵੀ।